ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੌਲਾ ਜੀ, ਬਾਈ ਚਮਕੌਰ ਕੋਲੇ ਪਹੁੰਚੇ ਹਾਂ। ਦੋ ਤੁਹਾਨੂੰ ਨਗੀਨੇ ਦਿਖਾਵਾਂਗੇ। ਇੱਕ ਤਾਂ ਟੌਪ ਦੀ ਸੂਈ ਸਵਾਈ ਵੈੜ ਹੁਣੇ ਸੂਈ ਆ, ਜੇਰ ਹਜੇ ਪੈਣੀ ਬਾਕੀ ਆ, ਇਹ ਤੁਹਾਨੂੰ ਦਿਖਾਵਾਂਗੇ। ਤੇ ਇੱਕ ਨਗੀਨਾ ਪੀਸ ਬੁਲਬੁਲ ਦਾ ਬੱਚਾ ਹੀ ਆ, ਜਰਸੀ ਦਿਖਾਵਾਂਗੇ। ਗੱਲਬਾਤ ਬਾਈ ਚਮਕੌਰ ਨਾਲ ਕਰਾਵਾਂਗੇ। ਆਜੋ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਰਾ ਮੇਰਿਆ।
ਹੋਰ ਠੀਕ ਹੋ ਚਮਕੌਰ?
ਬਹੁਤ ਵਧੀਆ, ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ ਯਾਰ।
ਓਕੇ, ਨੰਬਰ ਬੋਲੋ ਪਹਿਲਾਂ ਤਾਂ ਜੀ।
ਨੰਬਰ 9779475644 ਵੀਰੇ।
ਪਿੰਡ ਜੀ?
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਤਹਿਸੀਲ?
ਤਹਿਸੀਲ ਤਪਾ ਪੈਂਦੀ ਆ।
ਓਕੇ ਜੀ, ਤਹਿਸੀਲ ਤਾਂ ਪੈ ਗਈ।
ਤੇ ਇੱਕ ਬਈ ਤੇਰੇ ਚੱਲਨੇ ਹੱਥ ਬੰਨ ਕੇ ਬੇਨਤੀ ਆ ਭਰਾ ਮੇਰੇ, ਇੱਕ ਤੋਕੜ ਗਾਂ ਵਾਲਾ ਨਾ ਆਵੇ, ਮੈਂ ਵਾਲਾ ਨਾ ਆਵੇ, ਇੱਕ ਬੱਚੀ ਨਹੀਂ ਆਪਾਂ ਲੈਂਦੇ ਹੁੰਦੇ ਵੀਰ ਬਣ ਕੇ, ਮਿੰਨਤ ਵਾਲੀ ਗੱਲ ਹੀ ਹੈ।
ਓਕੇ, ਤਾਜ਼ੀਆਂ ਵਹਿੜਾਂ ਵਾਸਤੇ ਸੰਪਰਕ ਕਰੋ।
ਹਾਂ ਆਪਾਂ ਨਾ ਹਾਂ ਤਾਜ਼ੀਆਂ ਵਾਸਤੇ ਜਾਂ ਤਾਜ਼ੀਆਂ ਮੈਸਾਂ ਵਾਸਤੇ ਫੋਨ ਵਾਲੇ ਕੋਈ ਚੱਕਰ ਨਹੀਂ ਹੈਗਾ, ਬੱਸੀ ਆਪਾਂ ਲੈਂਦੇ ਨਹੀਂ ਹੈਗੇ।
ਬਾਕੀ
ਇੱਕ ਕਹਿੰਦੇ ਵਿੱਚ ਕਹਿੰਦੇ ਬੱਟਾ ਬੁੱਟਾ ਵਾਲਾ, ਬੱਟੇ ਵਾਲਾ ਸਿਸਟਮ ਨਹੀਂ ਹੁੰਦਾ ਆਪਣੇ ਕੋਲੇ।
ਓਕੇ, ਆ ਡੋਡੀ ਹੁੰਦਾ ਉਹ।
ਹਾਂ ਬਾਈ ਮੈਂ ਹੱਥ ਬੰਨ ਕੇ ਬੇਨਤੀ, ਕੋਈ ਆਪਾਂ ਨੂੰ ਹੰਕਾਰ ਨਹੀਂ ਜਾਂ ਕੋਈ ਆਪਾਂ ਨੂੰ ਮਾਨ ਕਰਦਾ ਨਾ ਵੀ ਐਵੇਂ।
ਬਾਕੀ ਦਾ ਜਿਹੜਾ ਬੱਟੇ ਵਾਲੀ ਗੱਲ ਹੁੰਦੀ, ਜੇ ਮਾੜਾ ਪਸ਼ੂ ਹੋਵੇ ਉਹਦਾ ਬੱਟਾ ਹੁੰਦਾ ਹੁੰਦਾ, ਜਿਹੜਾ ਪਸ਼ੂ ਇੱਕ ਨੰਬਰ ਆ ਉਹ ਤਾਂ ਸਿੱਧੇ।
ਉਹ ਹਾਂ ਹਾਂ ਹਾਂ, ਤੈਨੂੰ ਮੈਂ ਉਹ ਵੀ ਸਿਆਣੇ ਦੀ ਕਹਾਵਤ ਵੀ ਘੋੜਾ ਵੇਚ ਕੇ ਗਧਾ ਲੈਣਾ, ਉਹ ਗਲਤ ਜੀ ਦਿੱਕਤ ਆ ਜਾਂਦੀ ਹੈ ਭਰਾ ਮੇਰਿਆ।
ਓਕੇ, ਹਾਂ ਹਾਂਜੀ ਹਾਂਜੀ, ਵੀ ਗਾਂ ਵੀ ਫਿਰ ਕਿਸੇ ਭੈਣ ਭਰਾ ਨੂੰ ਆਪਾਂ ਮਾੜਾ ਪਸ਼ੂ ਦੇਵਾਂਗੇ, ਆਪਾਂ ਨੂੰ ਤਾਂ ਵੇਚਣਾ ਹੀ ਪੈਣਾ।
ਹਾਂ ਹਾਂ, ਨਾ ਮਾੜਾ ਨਹੀਂ ਕਹਿੰਦੇ ਭਰਾ ਮੇਰਿਆ। ਹਾਂ ਵੇਚਣੀ ਵੇਚਣਾ ਵੀਰੇ ਯਾਰ।
ਤੇ ਦੋ ਦਿਖਾਉਣੀਆਂ ਚੰਬਾ।
ਦੋ ਦਿਖਾਉਣੇ ਨੇ ਆਪਣੇ ਕੋਈ ਬੜਾ ਸੁੱਕਣਾ, ਉਹ ਪਰਲੇ ਪਾਸਾ ਬਰਾਂਡਾ ਸਾਰਾ ਭਰਿਆ ਪਿਆ, ਇਧਰੋਂ ਆ ਭਰਿਆ, ਅੰਦਰ ਉਧਰਲੇ ਪਰਲਾ ਬਰਾਂਡਾ ਵੀ ਬਹੁਤ ਪਿਆ ਮਾਂ ਭਰਿਆ।
ਓਕੇ, ਬਥੇਰੀਆਂ ਖੜੀਆਂ ਬਾਈ ਕੋਲੇ, 8 ਤੋਂ 10 ਨਾਗ ਹਰ ਵਕਤ ਹਾਜ਼ਰ ਹੁੰਦੇ ਆ।
ਹਾਂ
ਤੇ ਵੀਰੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਦੇਖੀ ਜਾਂਦੇ ਆ HF,
ਵੀਰੇ, ਭਲੂਣ ਮੇਰੇ 25 ਤੋਂ 26 ਕਿਲੋ ਦੁੱਧ, ਚਾਰ ਦੰਦ ਬੱਸੀ ਆ ਇਹ।
ਚਮਕੌਰ ਕੱਦ ਕਾਠ ਬਹੁਤ ਆ
ਕੱਦ ਦੇਖ ਲੈ ਮੇਰਾ 6 ਫੁੱਟ ਦਾ ਕੱਦ ਦੇਖੀ ਲੈ, ਇਹ ਆਉਂਦੇ ਆ।
ਤੇ ਲੇਵਾ ਵੀ 6 ਫੁੱਟ ਵਰਗੇ ਪਿਆ।
ਹਾਂ ਤੇ ਲੇਵਾ ਫਿੱਟ ਫਿੱਟ ਰੱਬ ਨੇ ਓਵਰ ਲਾ ਇਹਦੀ ਲੈ ਦੇਖੀ ਲੈ,
ਆਹ ਦੇਖੋ, ਬਾਹਰ ਕੱਢ ਕੇ ਮਾਰਿਆ ਹਨਾ। ਕਰਾ ਦਿਓ ਫਿਰ ਧਾਰਾਂ ਚ ਇੱਕ ਦੋ ਦੋ, ਬਾਅਦ ਚ ਤੋਰ ਕੱਢੋ ਇਹਨੂੰ ਬਾਹਰ ਕੱਢੋ।
ਉਸ ਵੀ ਨਹੀਂ ਕਹਿੰਦੇ ਬਾਬਾ ਕੱਢੀ ਮਾੜਾ ਭਰਾ ਮੇਰਿਆ, ਪਹਿਲਾਂ ਬਾਹਰ ਕੱਢ ਦਈਏ ਫੇਰ ਹੀ ਆਪਾਂ ਧਾਰਾਂ ਮਰਵਾਵਾਂਗੇ ਇਹਦੀਆਂ ਚੰਗੀ ਤਰ੍ਹਾਂ।
ਓਕੇ, ਚਮਕੌਰ ਦੂਜਾ ਸੂਆ ਸੂੰਦੀ ਆ ਵੀਰੇ, ਕਿੰਨਾ ਕੁ ਦੁੱਧ ਰਿਹਾ ਇਹਦਾ ਪਹਿਲੇ ਸੂਏ ਦਾ, ਕਿੰਨਾ ਕੁ ਦੁੱਧ ਰਿਹਾ?
ਦੂਜਾ ਸੂਆ ਸੂਆ 25 26 ਹੈ, 25 ਤੋਂ 26 ਕਿਲੋ ਦੁੱਧ ਕੱਢਾ ਹੋਇਆ ਬਾਈ। ਬੁੱਤ ਜਿੱਡੀ ਬਹਿੜਾ ਵਾ, ਕਹਿਣ ਦੀ ਗੱਲ ਨਹੀਂ ਹੈਗੀ, ਇੰਨਾ ਗਰਮੀ ਆ ਜਾਵਾਂ ਤੋਹਫਾ ਹੀ ਆ ਭਰਾ ਮੇਰੇ ਜਿੰਨੀਆਂ ਵਾ।
ਬਾਕੀ ਦੀ ਗੱਲ ਜੇ ਬੰਦਾ ਮੰਗਾ ਲੂ ਹਨਾ, ਐ ਨਹੀਂ ਜਾ ਕੇ ਕਹੂ ਗਏ ਨੂੰ ਵੀ ਛੋਟੀ ਆ।
ਹਾਂ ਵੀ ਟਰੱਕ ਜਿੱਡੀ ਬਹਿੜਾ ਆਏ ਨੇ ਵੀ ਛੋਟੀ ਨਹੀਂ ਕਹੇ ਕਹੂਗਾ ਕਿ ਨਾ।
ਮੈਂ ਕਹਿੰਦਾ ਨਗੀਨਾ ਪੀਸੀ ਆ ਬਾਈ ਜੀ,
ਹਾਂ ਓਡੀ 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 ਮੂਰ ਨੂੰ ਲੇਵਾ ਉਨੀ ਮੰਗਦਾ ਵੀਰੇ, ਜਮਾ ਫਿੱਟ ਫਿੱਟ ਲੇਵਾ ਹੋ ਜਿੰਨੇ ਮੈਂ ਤੂੰ ਆਪਣੇ ਚੈਨਲ ਤੇ ਤੇਰੇ ਵੀਡੀਓ ਪਈਆਂ ਨੇ, ਕੋਈ ਲੇਵੇ ਦੀ ਮਾੜੀ ਨਹੀਂ ਹੁੰਦੀ।
ਫਿਟਿੰਗ ਵਾਲਾ।
ਦੋ ਚਾਰ ਵਜੇ ਤਾਂ ਬਾਹਰ ਹੀ ਖੜੀ ਨੇ ਆਪਣੇ ਨਾਲ ਹੋਰ।
ਲੇਵੇ ਦੀ। ਓਕੇ, ਖੜੀਆਂ ਖੜੀਆਂ ਵੀਰੇ, ਲੈ ਚਲੋ।
ਹਾਂ ਲੈ ਆ ਸੀ ਸਾਲੂ ਜਿੱਥੇ ਕਹੇਗਾ ਉੱਥੇ ਤਾਂ ਮਾਰੇ ਇੱਧਰ ਤੁਰ ਲਾ ਬਾਈ, ਐਂ ਕੱਢ ਦੇ ਕਿਰਾਏ ਚ ਗੇੜਾ ਦਵਾ ਦੇ, ਫਿਰ ਲੈ ਅੰਦਰ ਲੈ ਚੱਲੀ।
ਸੀਲ ਸਾਊ ਆ ਜੀ, ਕੁਆਲਿਟੀ ਪੂਰੀ ਚੰਗੀ ਆ ਦੇਖੋ।
ਉਹਦਾ ਬੱਚੇ ਕਹੋ ਜਮਾ ਤਾਂ ਸੂਈ ਨੂੰ 20 ਮਿੰਟ ਹੀ ਹੋਏ, ਆਪਾਂ ਵੀਡੀਓ ਬਣਾ ਲਾਂਗੇ ਅੱਜ ਤੋਂ ਜੀਰ ਦੀ।
ਓਕੇ, ਜੇਰ ਤਾਂ ਸੰਮੀ ਪਲੀ ਵੇ, ਜੇਰ ਦੀ ਨਹੀਂ ਕੋਈ ਪ੍ਰੋਬਲਮ ਆਉਂਦੀ।
ਹਾਂ ਹਾਂ, ਪਾਊਡਰ ਪੂਡਰ ਦੀ ਪਾਲੇ 25 ਤੋਂ 26 ਕਿਲੋ ਉਹਦੇ ਤਾਂ ਵੀਰੇ ਕੱਢਿਆ ਹੋਇਆ, ਫੁੱਲ ਫੁੱਲ ਵੱਡੀ ਆ ਵੀਰੇ ਯਾਰ।
ਓਕੇ ਜੀ, ਐਤਕੀ ਫਿਰ ਕਿੰਨਾ ਦੇ ਦੂ?
ਬਸ 25 26 ਮੰਨ ਕੇ ਲਿਆ ਸੂਈ ਤਾਂ ਅੱਜ ਕੱਲ੍ਹ ਆ ਕੇ ਸੂਈ ਸੀ ਭਰਾ ਮੇਰਾ ਦਾ ਜਦੋਂ ਆਪਾਂ ਲਈ ਆ।
ਲਿਆਓ ਵੀਰੇ। ਤੇ ਬਾਕੀ ਤਾਂ ਸਾਂਭੀ ਵੀ ਚੰਗੀ ਆ ਹਨਾ ਚਮਕੌਰ ਅਗਲੇ।
ਸਾਮੀ ਵੀ ਤੇ ਵੱਡੀ ਬਹੁਤ ਆ, ਸਾਡੇ ਦੋਨਾਂ ਭਾਈਆਂ 6-6 ਫੁੱਟ ਦੇ ਕੱਦ ਨੇਗੇ, ਜਾਨਦਾਰ ਆ ਬੱਸੀ ਬਈ ਯਾਰ।
ਇਹ ਦੰਦਾਂ 'ਚ ਕਿਵੇਂ ਬਾਈ?
ਬਈ ਚਾਰ ਦੰਦ ਹੈਗਾ, ਦੂਜੇ ਸੂਈ ਚਾਰ ਦੰਦ ਆ ਵੀਰੇ।
ਦੂਜੇ ਸੂਏ ਚਾਰ ਦੰਦ ਸੂਪੀ। ਓਕੇ, ਆ ਦੇਖੋ ਜੀ ਕੁਆਲਿਟੀ ਲੇਵੇ ਦੀ ਕਰੋ ਨੇੜੇ ਤੋਂ ਚੈੱਕ, ਇੱਕ ਨੰਬਰ ਤੇ ਸਾਈਜ਼ ਪੂਰਾ ਵੱਡਾ ਵੈੜ ਦਾ।
ਹਾਂ
ਧਾਰਾਂ ਧੁਰਾਂ ਤੁਹਾਨੂੰ ਕਰਾ ਦਾਂਗੇ ਚੈੱਕ।
ਤੇ ਸੜਾ ਸੜਾ ਭਾਈ ਆ ਬਈ, ਖੁੱਲੀ ਆਈ ਹੋਈ ਥੋੜੀ ਜਿਹੀ ਕੱਚਾ ਕਾਰਨ ਕਿ ਨਾ।
ਓਕੇ ਜੀ, ਓਕੇ ਜੀ, ਓਕੇ ਜੀ, ਓਕੇ।
ਆਹ ਦੇਖੋ ਜੀ, ਧਾਰਾਂ ਧੂਰਾਂ ਦੀ ਬਾਈ ਦੀ ਬੈੜ ਇੱਕ ਨੰਬਰ ਹੁੰਦੀ ਆ, ਐ ਨਹੀਂ ਗੱਲ ਹੈਗੀ।
ਇੱਕ ਨੰਬਰ ਦੋਨਾਂ ਪਾਸੇ ਬਹਿ, ਕੋਈ ਮਰਜ਼ੀ ਬਹਿ, ਕੋਈ ਚੱਕਰ ਨਹੀਂ ਹੈ, ਠੰਡੀ ਸੀ ਲਾ।
ਆਹ ਦੇਖੋ ਜੀ। ਮੂੰਹ ਲੈ ਜੋ ਮਾਰਦੇ ਚਮਕੌਰ।
ਚਬਾਈ ਦੇ ਬਾਈ ਦਾ ਬੰਬ ਹੈ ਹੈ ਨਾ।
ਪਹਿਲਾਂ ਕੋ ਕੱਢਿਆ? ਕੱਢਿਆ ਥੋੜਾ ਬਹੁਤਾ।
ਪਹਿਲਾਂ ਹੁਣ ਕੋਈ ਨਹੀਂ ਕੱਢਿਆ, ਮੈਂ ਝੂਠ ਮਾਰਨਾ ਨਹੀਂ ਪਿਆ ਨਾ ਬਈ।
ਠੀਕ ਆ ਵੀਰੇ, ਬਸ ਚਮਕੌਰ ਚੱਕ ਲਾ। ਉਂਗਲ ਵਰਗੀ ਧਾਰ ਪੈਂਦੀ ਆ ਹਨਾ,
ਉਂਗਲਾਂ ਵਰਗੀ ਧਾਰਾ, ਚਬਾਈ ਦੀ ਇੱਕ ਨੰਬਰ ਆ, ਠੰਡੀ ਸੀ ਲਾਰਾ। 25-26 ਕਿਲੋ ਇਹਨੂੰ ਕੋਈ ਮਿਹਣਾ ਨਹੀਂ, ਪੂਰੀ ਫੁੱਲ ਸਾਈਜ਼ ਆ ਬਈ ਇਹਦਾ।
ਤਸੱਲੀ ਵਾਲੀ ਆ।
ਹਾਂ, ਦੇਖੀ ਲੇਵਾ ਤੇ ਗਾੜੀ ਸਾਡੀ ਕਿਵੇਂ ਸੋਹਣੀ ਗੱਡੀ ਦੇਖੀ ਨੇ।
ਓਕੇ ਜੀ। ਆਹ ਦੇਖੋ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਇਧਰ ਬੂਰਲੀ ਗਾੜੀ ਦਿਖਾ ਦੇ, ਗਿੱਠ ਗਿੱਠ ਤੇ ਬੂਰੇ ਲਈ ਬਿੱਟੇ ਲੇਵਾ ਬਈ ਯਾਰ।
ਆਹ ਦੇਖੋ ਜੀ।
ਤੇ ਉਹ ਠੰਡੀ ਸੀ ਲੈ, ਮੈਂ ਕਹਿੰਦੀ ਬੈਠ ਥੱਲੇ ਕੁਝ ਨਹੀਂ ਕਹਿੰਦੀ ਇਹ। ਇਹ ਜਦੋਂ ਦੁਬਾਰੇ ਫੇਰ ਬਾਇਆ, ਕੁਝ ਨਹੀਂ ਕਹਿੰਦੀ। ਲੈ ਲੈ, ਦੁਬਾਰੇ ਫੇਰ ਮਾਰ ਦਿੰਦਾ ਨਾ।
ਓਕੇ ਜੀ,
ਲੱਤ ਸਾਲਾ ਦੀ ਆਪਣੀ ਕੋਈ ਗਾਇ ਨਹੀਂ ਹੁੰਦੀ।
ਬਸ ਵੀਰੇ ਓਕੇ, ਤਸੱਲੀ ਵਾਲਾ ਕੰਮ ਆ ਹਨਾ।
ਲੈ ਉਂਗਲਾਂ ਵਰਗੀ ਧਾਰਾ ਲੈ, ਲੇਵਾ ਦੇਖੀ, ਫਿੱਟ ਫਿੱਟ ਲੇਵਾ ਤੇ ਐ ਠੰਡੀ ਸੀਲ ਬਰਫ ਵਰਗੀ ਹੈ ਵੀਰੇ ਇਹਦਾ।
ਓਕੇ ਜੀ, ਤੇ ਪੈਸੇ ਦੱਸੋ ਜੀ।
ਤੇ ਸਾਈਜ਼ ਪੂਰੀ ਫੁੱਲ ਆ ਤੇ ਕਹਿੰਦੀ ਹਾਂ ਮੈਂ ਸਾਈਜ਼ ਪੂਰਾ ਫੁੱਲ ਵੱਡੀ ਹੈ, ਉਹ ਐ ਨਾ ਵੀ ਛੋਟੀ ਮੰਨ ਕੇ ਨਾ ਲਵੇ ਯਾਰ, ਨਜ਼ਾਰੇਦਾਰ ਵਾਲੀ ਬੈੜ ਆ ਯਾਰ।
ਨਹੀਂ ਸਾਈਜ਼ ਬਹੁਤ
ਹਾਂ, 6 ਫੁੱਟ ਦਾ ਕੱਦ ਆ, ਦੇਖੀ ਐ ਲੇਵਾ ਵੀ ਬੈਂ ਜਿਵੇਂ ਆਪਾਂ ਪੌੜੀ ਲਾ ਕੇ ਸਿਸਟਮ ਬਾਹਰੇ ਕੱਢੀ ਖੜੀ ਇਹਦਾ।
ਕਿਸੇ ਗੱਲੋਂ ਮੈਂ ਕੱਢੀ।
ਸੂਲ ਨੂੰ ਟੱਚ ਕਰਦੇ ਜਮਾ ਫਿੱਟ ਫਿੱਟ ਲੇਵਾ।
ਹਾਂਜੀ, ਕੀ ਰੇਟ ਆ ਗਿਆ ਚਮਕੌਰ?
ਬਾਹਰਲੇ ਕੰਟਰੀ ਮੁੱਲ ਬਈ ਫੋਨ ਤੇ ਕਰ ਲਾਂਗੇ ਭਰਾ ਮੇਰੇ, ਕਿਸੇ ਬੰਦੇ ਨਾਲ ਗੱਲ ਹੀ ਜਾਇਜ਼ ਹੀ ਹੋ, ਕਿਸੇ ਬੰਦੇ ਨਾਲ ਗੱਲ ਚੱਲਦੀ ਹੈਗੀ, ਫਿਰ ਔਖਾ ਹੋ ਜਾਂਦਾ ਨਾ।
ਜਾਇਜ਼ ਹੋਊ ਜਮਾ। ਓਕੇ ਓਕੇ ਓਕੇ, ਹੁਣ 2 ਨੰਬਰ ਜਰਸੀ ਦਿਖਾ ਲਓ,
2 ਨੰਬਰ ਤੇ ਭਲੂਣ ਨੇ 17 ਕਿਲੋ ਦੁੱਧ ਕਢਾਇਆ ਵੀਰੇ ਜਰਸੀ ਦਾ।
ਕੱਢ ਲਿਓ ਜੀ। ਤੇ ਪਿਓਰ ਜਰਸੀ ਆ ਗਈ ਹਨਾ।
ਤੇ ਸੀ ਜਰਸੀ ਪੰਜਾਬ ਵਾਲੀ, ਦੂਜਾ ਸੂਆ, ਸੀਲ ਠੰਡੀ ਵੀਰੇ ਰਹਿ ਵੀ ਐ ਪਿਆ ਚਾਰੇ ਪਾਸੇ ਲੇਵਾ, ਪਲਾਈ ਵਾਲਾ ਲੇਵਾ ਵੀਰੇ, ਬਹੁਤ ਵਧੀਆ ਵੀਰੇ।
ਓਕੇ, ਸਲੀਨ ਵਰਗੀ ਪਈ ਆ ਹਨਾ। ਤੇ ਕਿੰਨੇ ਦਿਨ ਕੱਢ ਜੂ ਚਮਕੌਰ?
5-6 ਦਿਨ ਪੈ ਦੇ ਯਾਰ।
5 ਤੋਂ 6 ਦਿਨ ਬਾਕੀ। ਤੇ ਕਿੰਨਾ ਦੁੱਧ ਕੱਢ ਦੂਗੀ ਫਿਰ ਐਤਕੀ?
ਹਾਂ ਵੀਰੇ, 17-18 ਕਿਲੋ ਦੁੱਧ ਕਢਾਇਆ, ਕਿਸੇ ਬੰਦੇ ਮਿੱਤਰ ਤੋਂ ਲਈ ਆਪਾਂ।
ਦੂਜਾ ਕਿ ਬਲੂਣ ਆ ਇਹ?
ਮੈਂ ਦੂਜਾ ਸੂਆ ਵੀਰੇ ਇਹਦਾ।
ਦੂਜਾ ਸੂਆ ਸੂੰਦੀ ਆ।
ਹਾਂ, ਤੇ ਠੰਡੀ ਸੀ ਲੈ ਵੀਰੇ, ਮੂੰਹ ਤੇ ਹੱਥ ਮੜਿਆ।
ਦਿਖਾਓ ਜੀ, ਆ ਕਰੋ ਕੁਆਲਿਟੀ ਚੈੱਕ, ਇੱਕ ਨੰਬਰ।
ਹਾਂ ਹਾਂ, ਬਿਲਕੁਲ ਕਵਾਲ ਮੂੰਹ ਤੇ ਇੰਨੀ ਸੁਨੱਖੀ ਆ ਹੱਦੋਂ ਵੱਧ, ਜਿਵੇਂ ਆਪਾਂ ਕੌਲੀ 'ਚ ਪਾਣੀ ਪਿਆ ਦੇ ਵੀਰੇ ਇਹਦਾ।
ਓਕੇ, ਬਾਕੀ ਤਾਂ ਘਰੇ ਦੁੱਧ ਪੀਣ ਵਾਲੀ ਬੈੜ ਆ ਹਨਾ।
ਹਾਂ ਬਿਲਕੁਲ, ਹਾਂ
ਆ ਦੇਖੋ ਜੀ, ਦੇਖੋ ਫੇਸ ਕੁਆਲਿਟੀ ਇੱਕ ਨੰਬਰ। ਓਕੇ ਵੀਰੇ, ਲੈ ਚਲੋ।
ਹਾਂ, ਤੇ ਬਹੁਤ ਚੰਗੀ ਜਮਾ, ਇੱਕ ਇੱਕ ਨੰਬਰ ਆ ਭਰਾ।
ਟੋਆ ਵਗੈਰਾ ਪੂਰਾ, ਜਾਤ ਪੂਰੀ ਫੁੱਲ ਆ।
ਸੀਲ ਠੰਡੀ ਦਾ ਸਲੱਗ ਬਹੁਤ ਆ ਵੀਰੇ ਬੱਸੀ ਯਾਰ।
ਐ ਕੀ ਫਿਰ 17 18 ਕਹਿ ਕੇ ਦੇਣੀ?
ਬਸ 17 ਕਿਲੋ ਦੁੱਧ ਕੱਢਿਆ, 17 ਮੰਨ ਲਓ ਦੁੱਧ ਨਹੀਂ ਤਾਂ 20 ਨੂੰ ਟੱਚ ਕਰ ਦੇ ਭਰਾ ਮੇਰਾ, ਘੱਟ ਹੀ ਗਿਆ 17 ਕਿਲੋ ਮੰਨ ਕੇ ਲੈ ਰੇ।
ਓਕੇ ਜੀ, ਓਕੇ ਜੀ, ਓਕੇ ਜੀ। ਆ ਦੇਖੋ ਫੇਸ ਕਰੋ ਚੈੱਕ।
ਹਾਂ, ਤੇ ਸੀਲ ਠੰਡੀ ਆ, ਮੈਂ ਹਾਂ ਜਿਵੇਂ ਮਰਜ਼ੀ ਥੱਲੇ ਬੈਠਾ ਰਹੇ, ਕੁਝ ਵੀ ਨਹੀਂ ਕਹਿੰਦੀ ਵੀਰੇ। ਤੇ ਸੀਲ ਠੰਡੀ ਦੇ ਥਣ ਦੇ ਕੈਸਾ ਲੱਗਿਆ ਵੀਰੇ, ਰੱਬ ਦੀ ਉਮਰ ਲਾਵੇ।
ਆ ਦੇਖੋ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਤੇ ਹਾਂ, ਸੀਲ ਠੰਡੀ ਦੇਖੀ ਲੈ।
ਨਹੀਂ ਠੀਕ ਆ ਵੀਰੇ। ਤੇ ਚਮਕੌਰ ਕਿੰਨੇ ਪੈਸੇ ਬਾਈ ਇਹਦੇ?
ਇਹਦਾ ਮੁੱਲ ਜਨਾਬ ਵੀਰੇ 70 ਕਾ 75 ਕਾ, ਸਿਰਫ 65,000 ਦੀ ਦੇ ਦਾਂਗੇ ਆਪਾਂ।
ਜਾਇਜ਼ ਰੇਟ ਆ ਤੇਰਾ ਜਮਾ।
ਜੈ ਜਮਾ। ਹਾਂ ਭਰਾ ਮੇਰੇ, ਇਦੋਂ ਬਾਅਦ ਕਹੂੰ ਦਿੰਦਾ ਨਹੀਂ ਬਣਨਾ, ਆਪਾਂ ਵੀ ਬਹੁਤ ਮੱਥਾ ਮਾਰਦੇ ਆ। ਠੰਡੀ ਸੀਲ, ਮੂੰਹ ਦੇਖੀ ਕਿੰਨੀ ਸੁਰੱਖੀ ਆ ਭਰਾ, ਦੇਖੀ ਲੈ ਫੇਸ ਕੁਆਲਿਟੀ ਦੇਖੀ, ਇਦਾਂ ਦਾ ਜਾਨਵਰ ਬਹੁਤ ਘੱਟ ਨਿਕਲਦੇ, ਦੇਖੀ ਲੈ।
ਦਿਖਾਇਓ ਫੇਸ। ਇੱਕ ਨੰਬਰ।
ਤੇ ਉਹ ਠੰਡੀ ਦੇਖੀ, ਮਿੱਠੀ ਬਹੁਤ ਆ।
ਬਾਕੀ ਵਨ ਟਾਇਰ ਦੀਆਂ ਜਿਹੋ ਜਿਹੀਆਂ ਜਰਸੀ ਦੀਆਂ ਅੱਖਾਂ ਹੁੰਦੀਆਂ ਹਨਾ, ਉਹ ਫੁੱਲ ਪਲੀ ਜੇ ਪਲਾਈ।
ਹਾਂ ਦੇਖ ਆਹ ਚੀਜ਼ ਦੇਖੀ ਲੈ, ਲੇਵੇ ਦੀ ਪੂਰੀ ਵਧੀਆ, ਲੇਵੇ ਦੀ ਪੂਰੀ ਵਧੀਆ ਵੀਰੇ ਇਹ।
ਓਕੇ, ਦੋ ਬੈੜਾਂ ਸੀ ਦੋਨੇ ਤੁਹਾਨੂੰ ਦਿਖਾਤੀਆਂ ਜੀ। ਨੰਬਰ ਫੇਰ ਬੋਲ ਦਿਓ।
ਨੰਬਰ 97794 75644 ਵੀਰੇ। ਤੇ ਫੁੱਲ ਸਾਈਜ਼ ਵਾਲੀ ਬਹਿੜਾ ਆ ਗਈ ਆਪਾਂ, ਜਿਹਨੇ ਪਹਿਲੇ ਫੋਨ ਦੇ ਲੈਣ ਵਾਲੀ ਬਹਿੜਾ ਬਾਈ, ਬਹੁਤ ਚੰਗੀ ਆ ਹੱਦੋਂ ਵੱਧ ਵੀਰੇ, ਦੇਖੀ ਲੈ।
ਆਹ ਦਿਖਾਓ ਮਾੜੀ ਜੀ। 0.75 ਫੁੱਟ ਮੂਹਰ ਨੂੰ ਲੇਵਾ ਹੈਗਾ, ਕਹਿਣ ਦੀ ਗੱਲ ਨਹੀਂ, ਜੇ ਅਗਲਾ ਆਵੇ ਤੇ ਵੇਖ ਕੇ ਲੈ ਕੇ ਜਾਵੇ ਹਨਾ।
ਹਾਂ, ਤੇ ਜੋਸ਼ ਕੈਸਾ ਮਾਰਿਆ, ਜੋਸ਼ ਕੈਸਾ ਮਾਰਿਆ, ਥਾਂ ਸੁਣ ਦੀ ਤਾਂ ਇੰਨੀ ਚੰਗੀ ਆ, ਮਾਂਗਰ ਦੀ ਧਾਰਾ ਮਾਰੀ ਤਾਂ ਵੀ ਨਹੀਂ ਕੋਈ।
ਓਕੇ ਜੀ,
ਲੈ
ਨੰਬਰ ਬੋਲ ਦੇ ਬਾਈ।
ਨੰਬਰ 9779475644 ਵੀਰੇ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਧੂਰਕੋਟ ਵਾਲੇ ਰਾਹ ਤੋਂ ਬਾਈ ਦਾ, ਮਾਨਸਾ ਵਾਲੇ ਰੋਡ ਤੋਂ ਬਾਈ ਦਾ ਘਰ, ਸਕੂਲ ਕੋਲੋਂ ਪੁੱਛ ਕੇ ਆ ਸਕਦੇ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।